ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲੇ ਸੰਗਤਾਂ ਚੈੱਕ ਕਰੋ। ਸੰਗਤਾਂ ਇਸ ਲਈ ਕਵਾਂਗਾ ਕਿਉਂਕਿ ਇਹਨਾਂ ਨੂੰ ਰਸ਼ ਨਹੀਂ ਕਿਹਾ ਜਾ ਸਕਦਾ। ਵਾਹਿਗੁਰੂ ਜੀ, ਅੱਜ ਅਸੀਂ ਤੁਹਾਨੂੰ ਲੈ ਕੇ ਆਏ ਪਹਿਲਵਾਨ ਕੁਲਚੇ ਵਾਲਾ, ਕਿਉਂਕਿ ਇੱਥੇ ਤੇਰਾਂ ਤਰੀਕ ਵਾਲੇ ਦਿਨ ਤੇਰਾਂ ਰੁਪਏ ਦੇਸੀ ਘਿਓ ਦੀ thali ਮਿਲਦੀ ਹੈ। ਹਾਂਜੀ, ਦੇਸੀ ਘਿਓ ਦੀ thali, ਉਹ ਵੀ ਗੁਰੂ ਨਾਨਕ ਸਾਹਿਬ ਦੇ ਤੇਰਾਂ ਤੇਰਾਂ ਦੇ ਅਸੂਲਾਂ ਤੇ। ਚਲੋ ਵਾਹਿਗੁਰੂ ਜੀ, ਸ਼ੁਰੂ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ ਸੋਚਦੇ ਹਾਂ ਵੀ ਲੰਗਰ ਕਰੀਏ ਜਾਂ ਕੁਛ ਵੀ ਹੈ, ਉਹ ਨਹੀਂ ਪੂਰਾ ਹੁੰਦਾ ਜੀ।
ਹਾਂਜੀ,
ਹਰ ਵਾਰੀ ਸੋਚੀਦਾ ਹੀ ਰਹਿ ਜਾਂਦਾ ਸੀ।
ਠੀਕ ਹੈ ਜੀ,
ਫਿਰ ਇੱਕ ਵਾਰੀ ਸੋਚਦੇ ਹਾਂ, ਇੱਕ ਇੱਕਦਮ ਮਨ ਦੇ ਵਿੱਚ ਆਇਆ ਵੀ ਕਿਉਂ ਨਾ ਅਸੀਂ ਤੇਰਾਂ ਤਰੀਕ ਨੂੰ ਅਸੀਂ ਇੱਕ ਲੰਗਰ ਚਾਲੂ ਕਰੀਏ ਜਿਹਦੇ ਵਿੱਚ ਕੋਈ ਆਮ ਬੰਦਾ, ਕੋਈ ਮਾਤੜ ਤੋਂ ਮਾਤੜ ਵੀ ਆ ਕੇ ਦੇਸੀ ਘਿਓ ਵਾਲੀ ਰੋਟੀ ਖਾ ਸਕੇ।
ਠੀਕ ਹੈ ਜੀ। ਹਾਂਜੀ, ਅੱਛਾ, ਮਤਲਬ ਰੋਟੀ ਸਾਰੀ ਦੇਸੀ ਘਿਓ ਦੀ ਹੁੰਦੀ ਹੈ।
ਹਾਂਜੀ, ਦੇਸੀ ਘਿਓ ਦੀ ਹੋਏਗੀ ਜੀ।
ਮਤਲਬ ਜਿਹੜੀ thali ਮੈਂ ਸੁਣਿਆ ਵੀ ਸੱਠ ਰੁਪਏ thali ਵੇਚਦੇ ਹੋ ਵੈਸੇ ਰੋਜ਼, ਜਿਹੜੇ ਪਿੱਛੇ ਖਲੋਤੇ ਆ ਸਾਰਿਆਂ ਨੂੰ ਤੇਰਾਂ ਰੁਪਏ ਚ ਮਿਲੇਗੀ।
ਹਾਂਜੀ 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 ਇਹ ਸਾਰੇ ਵੇਖ ਲਓ, ਪਿਛਲੀ ਵਾਰ ਵੀ ਆਏ ਆ, ਇਸ ਵਾਰ ਵੀ ਆਏ ਆ।
ਠੀਕ ਹੈ ਜੀ,
ਸਾਰਿਆਂ ਨੂੰ ਪੁੱਛ ਸਕਦੇ ਤੁਸੀਂ ਕਿ ਕਿੰਨੇ ਦੀ thali ਮਿਲਦੀ।
ਠੀਕ ਹੈ ਜੀ। ਇਹ thali 'ਚ ਹੁੰਦਾ ਕੀ ਕੀ ਹੈ ਭਲਾ ਦੱਸੋ?
thali ਝਾਡਾ ਸਭ ਤੋਂ ਪਹਿਲਾਂ ਲੱਛਾ ਪਰਾਂਠੇ ਵੇਖੋ ਜੀ,
ਠੀਕ ਹੈ ਜੀ, ਲੱਛਾ ਪਰਾਂਠੇ, ਕਿਆ ਬਾਤ ਹੈ ਜੀ। ਜਿੰਨੇ ਜਣ ਸਾਰੇ ਲੱਛੇ ਪਰਾਂਠੇ ਲੱਗ ਕੇ ਆ, ਸਾਰਿਆਂ ਨੂੰ ਵੰਡ ਕੇ ਜਾਣੇ ਤੁਸੀਂ।
ਇਹ ਸਾਰੇ ਵੰਡ ਕੇ ਜਾਵਾਂਗੇ ਜੀ। ਹਾਲੇ ਤੇ ਹੋਰ ਲੱਗਣੇ ਆ ਜੀ।
ਠੀਕ ਹੈ ਜੀ। ਅੱਛਾ, ਲੈ ਹੋਰ ਲੱਗਣੇ ਆ। ਤੇ ਕਿੰਨੀ ਕੁ ਕਪੈਸਿਟੀ ਹੁੰਦੀ ਹੈ, ਕਿੰਨਾ ਕੁ ਲੱਗ ਜਾਂਦਾ ਹੈ?
ਹਾਂਜੀ ਹਾਂਜੀ ਇਹ ਕਪੈਸਿਟੀ ਹੈ ਜੀ, ਮਹਾਰਾਜ ਦੀ ਇੱਛਾ ਵਾ, ਜਿੰਨੀ ਮਹਾਰਾਜ ਨੇ ਸੇਵਾ ਕਰਾਣੀ ਉਹਨੇ ਕਰਾ ਲੈਣੀ ਹੈ ਜੀ।
ਦੂਜੀ ਵਾਰ ਤੁਸੀਂ ਲਾਉਣ ਲੱਗੇ ਹੋ, ਐਸਟੀਮੇਟ ਤਾਂ ਲਾਇਆ ਹੀ ਹੋਏਗਾ।
ਕੋਈ ਐਸਟੀਮੇਟ ਨਹੀਂ ਜੇ ਲਾਇਆ।
ਕੋਈ ਐਸਟੀਮੇਟ ਨਹੀਂ।
ਬਾਬੇ ਦੀ ਕਿਰਪਾ ਦੇ ਨਾਲ ਅਸੀਂ ਪਿਛਲੀ ਵਾਰੀ ਰਾਤ ਦੇ ਇੱਕ ਵਜੇ ਤੱਕ ਲੰਗਰ ਚਲਾਇਆ ਸੀ, ਸੱਤ ਵਜੇ ਤੋਂ ਸਟਾਰਟ ਹੋ ਗਏ ਤੇ ਤਾਂ ਵੀ ਸਾਡਾ ਘੱਟ ਤੋਂ ਘੱਟ ਪੰਜ ਛੇ ਸੌ ਪਲੇਟ ਸਾਡੀ ਵੱਧ ਗਈ ਸੀ ਜੀ।
ਠੀਕ ਹੈ ਜੀ, ਕਿਆ ਬਾਤ ਹੈ ਜੀ। ਵਾਹਿਗੁਰੂ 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 ਜੀ।
ਸਾਡੀ ਆ ਜਿੱਦਾਂ ਕਿ ਆ ਪਰੌਂਠੇ ਆ ਗਏ, ਠੀਕ ਹੈ ਜੀ, ਇਹ ਸਾਡੀ ਆ ਗਈ।
ਹਾਂਜੀ,
ਆ ਵੇਖ ਲਓ, ਘਿਓ ਵੀ ਆਪਾਂ ਸਿਫਤੀ ਦਾ ਯੂਜ਼ ਕਰਾਂਗੇ।
ਅੱਛਾ, ਸਿਫਤੀਆ ਦੇਸੀ ਘਿਓ ਹੀ ਵਰਤਦੇ।
ਹਾਂਜੀ ਹਾਂਜੀ
ਤੇਰਾਂ ਵਾਲੀ thali ਚੋਂ ਘਿਓ ਵੀ ਸਿਫਤੀਆ ਦੇਸੀ ਘਿਓ ਪਏਗਾ।
ਤੇਰਾਂ ਵਾਲੀ ਚ ਵੀ ਤੇ ਸੱਠ ਵਾਲੀ ਚ ਵੀ।
ਅੱਛਾ ਜੀ, ਹਾਂਜੀ, ਵਾਹਿਗੁਰੂ ਜੀ ਵਾਹਿਗੁਰੂ।
ਹਾਂਜੀ, ਤੇ ਇਹ ਅੱਜ ਆਲੂ ਗੋਭੀ ਦੀ ਸਬਜ਼ੀ ਆ।
ਅੱਛਾ, ਅੱਜ ਅੱਜ ਆਲੂ ਗੋਭੀ ਸਬਜ਼ੀ ਹੈਗੀ।
ਹਾਂਜੀ, ਅੱਜ ਆਲੂ ਗੋਭੀ ਸਬਜ਼ੀ ਆ। ਦਾਲ ਮੱਖਣੀ ਹੈ ਜੀ।
ਠੀਕ ਹੈ ਜੀ। ਅੱਛਾ, ਦਾਲ ਮੱਖਣੀ ਹੈਗੀ ਹੈ ਵੀ।
ਹਾਂਜੀ, ਇਹ ਤੁਸੀਂ ਇਹ ਤੁਸੀਂ ਫਰੈਗਨੈਂਸ ਤੋਂ ਤੁਹਾਨੂੰ ਪਤਾ ਲੱਗਦਾ ਹੋਏਗਾ ਜੀ।
ਤੇਰਾਂ ਰੁਪਏ ਵਿੱਚ ਦਾਲ ਮੱਖਣੀ ਮਿਲੇਗੀ। ਤੇਰਾਂ 'ਚ ਦਾਲ ਮੱਖਣੀ ਮਿਲੇਗੀ, ਆਲੂ ਗੋਭੀ ਮਿਲੇਗੀ, ਨਾਲ ਪਰੌਂਠਾ ਹੀ ਮਿਲੇਗਾ।
ਪਰੌਂਠਾ ਵੀ ਮਿਲੇਗਾ। ਦੇਸੀ ਘਿਓ ਹੈਗਾ ਜੀ,
ਅੱਛਾ, ਦੇਸੀ ਘਿਓ ਹੈਗਾ ਜੀ। ਮਤਲਬ ਪਰੌਂਠਾ ਤਾਂ ਇਹ ਘਿਓ ਲੱਗਣਾ ਹਾਲੇ।
ਇਹ ਪਰੌਂਠਿਆਂ ਤੇ ਇਹੋ ਲੱਗੇਗਾ ਜੀ।
ਤੇ ਕਰੋ ਫਿਰ ਸ਼ੁਰੂਆਤ ਕਰੀਏ ਜੀ।
ਬਸ ਜੀ, ਕਰ ਲੱਗੇ ਆ
ਆ ਵੇਲੋ, ਆਪਾਂ ਖਾਣ ਆਏ, ਵੇਲੋ ਕਿੰਨੀ ਭੀੜ ਲੱਗੀ ਹੈ।
ਅੱਛਾ, ਕਿੰਨੀ ਆਈਟਮਾਂ ਪਿਛਲੀ ਵਾਰ ਖਾਧੀ ਸੀ? ਪਿਛਲੀ ਕਿੰਨੇ ਦੀ ਲਿੱਤੀ ਸੀ?
ਹਾਂ, ਖਾਧੀ ਸੀ।
ਕਿੰਨੇ ਦੀ ਆਈ ਸੀ?
ਹਾਂ, ਤੇਰਾਂ ਰੁਪਏ ਦੀ, ਤੇਰਾਂ ਰੁਪਏ ਦੀ, ਤੇਰਾਂ ਰੁਪਏ ਦੀ।
ਤੇਰਾਂ ਰੁਪਏ ਚ, ਤੇਰਾਂ ਰੁਪਏ ਚ ਹੋ ਗਈ। ਸਵਾਦ ਵਧੀਆ ਸੀ ਕਿ ਨਹੀਂ?
Yes sir, ਯੈਸ।
ਹੈ? ਯੈਸ, ਕੀ ਬਾਤ ਹੈ।
ਸਵਾਦ ਬੜੀ ਹੀ ਯਾਰ, ਇਹ ਟੇਸਟੀ ਬੜੀ ਖਾਧੀ ਅਸੀਂ।
ਸਵਾਦ ਬੜੀ ਸੀ। ਹਾਂ ਹਾਂਜੀ।
ਜੀ। ਭਾਜੀ, ਸਭ ਤੋਂ ਪਹਿਲਾਂ ਗੁਰੂ ਸਾਹਿਬ ਦਾ ਭੋਗ ਲੱਗੇਗਾ।
ਅੱਛਾ, ਪਹਿਲੇ ਭੋਗ ਲੱਗੇਗਾ ਬਾਬਾ ਜੀ ਨੂੰ, ਉਸ ਤੋਂ ਉਸ ਤੋਂ ਬਾਅਦ ਸ਼ੁਰੂ ਹੋਏਗੀ।
ਹਾਂਜੀ, ਔਰ ਤੋਂ ਬਾਅਦ ਸਟਾਰਟ ਹੋਏਗਾ। ਹਾਂਜੀ ਹਾਂਜੀ
ਤੇ ਇੱਕ ਵੀਰ ਜੀ ਹੋਰ ਗੱਲ ਦੱਸੋ ਜੇ, ਇਹ ਨਾਲ ਨਾਲ ਪਰਚੀਆਂ ਜੋ ਕੀ ਲਿਖ ਰਹੇ ਹੋ ਤੁਹਾਡੇ ਭਰਾ?
ਹਾਂਜੀ ਹਾਂਜੀ ਭਾਜੀ।
ਤੁਹਾਡੇ ਭਰਾ ਵਾ ਨਾ, ਮਤਲਬ ਇਹ ਪਰਚੀਆਂ ਤੇ ਕੀ ਲਿਖ ਰਹੇ ਹੋ ਦੱਸੋ ਪਹਿਲੇ?
ਹਾਂਜੀ ਹਾਂਜੀ ਭਰਾ ਜੀ, ਇਹ ਭਾਜੀ ਟੋਕਨ ਦਿੰਦੇ ਪਏ ਜੀ।
ਅੱਛਾ, ਟੋਕਨ ਦਿੰਦੇ ਪਏ?
ਹਾਂਜੀ ਹਾਂਜੀ ਨਾਲ ਦੀ ਨਾਲ ਟੋਕਨ ਦੇਣਗੇ ਤੇ ਨਾਲ ਦੀ ਨਾਲ ਪਲੇਟ ਮਿਲੀ ਜਾਏਗੀ।
ਮੈਂ ਟੋਕਨ ਦੇਣਗੇ ਜਾਂ ਟੋਕਨ ਲੈ ਤੇ ਨਾਲ ਦੇ ਨਾਲ ਪਲੇਟ ਮਿਲੀ ਜਾਏਗੀ, ਕਿਸੇ ਨੂੰ ਭੁਲੇਖਾ ਨਹੀਂ ਲੱਗੇਗਾ।
ਹਾਂਜੀ ਹਾਂਜੀ ਹਾਂਜੀ
ਥਾਲੀ ਹੈਗੀ ਤੁਹਾਡੀ?
ਚਾਰ ਚਾਰ ਪਲੇਟਾਂ ਭਰਾਵਾ। ਦੋ ਦੋ ਭਾਜੀ।
ਤੁਹਾਡੀਆਂ ਦੋ। ਮੈਡਮ ਮੂੰਹ ਤੇ ਕੱਪੜਾ ਰੱਖ ਕੇ ਬੋਲ ਦੋ, ਕੋਈ ਗੱਲ ਨਹੀਂ। ਤੁਹਾਡੀ ਕਿੰਨੀ ਵਧੀਆ ਪਲੇਟ ਹੈਗੀ?
ਇੱਕ।
ਇੱਕ ਪਲੇਟ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਹਾਂਜੀ, ਲਾਣ ਲੱਗੇ thali ਹੁਣ?
ਹਾਂਜੀ ਭਾਜੀ, ਆ ਦਾ thali ਲੱਗਣ ਲੱਗੀ ਜੇ।
ਠੀਕ ਹੈ ਜੀ। ਆਵਾਜ਼ ਬੜੀ ਜ਼ਿਆਦਾ ਆਉਂਦੀ ਪਈ ਜੇ ਪਿੱਛੋਂ।
ਆਵਾਜ਼ ਭਾਜੀ ਤੁਹਾਡੇ ਸਾਹਮਣੇ ਹੀ ਹੈ, ਇਹ ਮਹਾਰਾਜ ਦੀ ਕਿਰਪਾ।
ਵਾਹਿਗੁਰੂ ਜੀ ਵਾਹਿਗੁਰੂ।
ਇਹ ਸਾਡੀ ਦਾਲ ਆ ਗਈ ਜੀ।
ਲੋਹਾ ਆ ਗਈ, ਸਭ ਤੋਂ ਪਹਿਲੇ ਦਾਲ ਆ ਗਈ।
ਉਸ ਤੋਂ ਬਾਅਦ ਆ ਗਈ ਜੀ ਸਾਡੀ ਅੱਜ ਆਲੂ ਗੋਭੀ ਦੀ ਸਬਜ਼ੀ ਆ।
ਠੀਕ ਹੈ ਜੀ।
ਇਹ ਪਿਛਲੀ ਵਾਰ ਸਾਡੀ ਪਾਲਕ ਪਨੀਰ ਦੀ ਸਬਜ਼ੀ ਸੀ।
ਅੱਛਾ, ਪਿਛਲੀ ਵਾਰ ਪਾਲਕ, ਹਰ ਵਾਰ ਦੀ ਮਤਲਬ ਚੇਂਜ ਕਰਦੇ ਹੋ।
ਹਾਂਜੀ, ਚੇਂਜ ਕਰਦੇ ਰਹੀਦਾ ਜੀ।
ਠੀਕ ਹੈ ਜੀ। ਨਾਲ ਆ ਕੇ ਦੇਸੀ ਘਿਓ ਦਾ ਪਰੌਂਠਾ।
ਇਹ ਲੱਛਾ ਪਰੌਂਠਾ ਆ ਗਿਆ ਜੀ। ਇਹ thali ਆਪਾਂ ਸੱਠ ਰੁਪਏ ਦੀ ਦੇਈਦੀ ਆ ਰੋਜ਼, ਅੱਜ ਇਹ ਤੇਰਾਂ ਰੁਪਏ ਦੀ thali ਹੈਗੀ ਜੀ।
ਠੀਕ। ਹਾਂ, ਠੀਕ ਹੈ ਜੀ।
ਤੇ ਪਹਿਲਵਾਨ ਜੀ, ਕਦ ਤੱਕ ਇਹ ਚੱਲਦੀ ਰਹੇਗੀ? ਜਦ ਤੱਕ ਜਦ ਤੱਕ।
ਜਦੋਂ ਤੱਕ ਮਹਾਰਾਜ ਦੀ ਇੱਛਾ ਵਾ, ਜਦੋਂ ਤੱਕ ਸਾਨੂੰ ਤੰਦਰੁਸਤੀ ਦਿੱਤੀ ਆ, ਇੰਨੇ ਜੋਗਾ ਰੱਖਿਆ ਵਾ।
ਕਿਆ ਬਾਤ ਹੈ। ਭਾਜੀ, ਦੱਸੋ ਕਿ ਕਿਹੋ ਜਿਹਾ ਲੱਗਿਆ ਸੇਵਾ, ਕਿਹੋ ਜਿਹਾ ਲੱਗਿਆ ਲੰਗਰ?
ਸਤਿ ਸ਼੍ਰੀ ਅਕਾਲ ਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਰ, ਬਹੁਤ ਵਧੀਆ ਲੰਗਰ, ਜਿੱਦਾਂ ਦਾ ਵੀਡੀਓ ਵਿੱਚ ਸੁਣਿਆ ਨਾ, ਸੇਮ ਟੂ ਸੇਮ ਸਰ ਉਦਾਂ ਹੀ ਦੇ ਦਿੰਦੇ ਵਾ।
ਹਾਂਜੀ, ਮੈਂ ਕਹਿੰਦੇ ਦੇਸੀ ਘਿਓ ਦਾ ਪਰੌਂਠਾ ਹੈਗਾ, ਠੀਕ ਹੈ, ਨਾਲ ਦਾਲ ਮੱਖਣੀ ਹੈ, ਨਾਲ ਗੋਭੀ ਆਲੂ ਹੋ ਗਿਆ।
ਹਾਂਜੀ ਸਰ। ਹਾਂਜੀ ਸਰ। ਹਾਂਜੀ ਸਰ। ਸਰ ਸਾਰਾ ਕੁਛ ਮਿਲਿਆ, ਬਹੁਤ ਵਧੀਆ ਟੇਸਟ ਇਹਨਾਂ ਦਾ।
ਤੇ ਕੀ ਕਹਿਣਾ ਚਾਹੋਗੇ? ਠੀਕ ਹੈ ਜੀ।
ਤੇ ਜਿੱਦਾਂ ਦਾ ਇਹ ਸਰ ਲੱਛਾ ਪਰਾਂਠਾ ਦੇ ਦਿੰਦੇ ਮੇਥੀ ਲਾ ਕੇ, ਦੇਸੀ ਘਿਓ ਲਾ ਕੇ।
ਹਾਂਜੀ,
ਆਪਾਂ ਨੋਰਮਲੀ ਕਿਤੇ ਰੈਸਟੋਰੈਂਟ 'ਚ ਚੱਲ ਜਾਈਏ ਨਾ, ਚਾਲੀ ਪੰਜਾਹ ਤੋਂ ਘੱਟ ਨਹੀਂ ਮਿਲਦਾ, ਇਸ ਤੋਂ ਘੱਟ ਨਹੀਂ।
ਇਸ ਤੋਂ ਘੱਟ ਨਹੀਂ ਆਉਂਦਾ ਜੀ।
ਤੇ ਸਰ ਮੈਨੂੰ ਸਮਝ ਨਹੀਂ ਆਉਂਦੀ ਕਿਹੜੇ ਤਰੀਕੇ ਨਾਲ ਤੇਰਾਂ ਦੇ ਹਿਸਾਬ ਨਾਲ ਦੇ ਦਿੰਦੇ ਆ।
ਚਲੋ ਬਸ ਵਾਹਿਗੁਰੂ ਦੀ ਕਿਰਪਾ ਹੀ ਹੈ ਸਰ।
ਹਾਂਜੀ, ਇਹ ਇੱਕ ਕਿਰਪਾ ਹੀ ਹੋ। ਮੈਂ ਤਾਂ ਕਹਿੰਦਾ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਕਿ ਭਾਜੀ ਤੋਂ ਤੋਂ ਹੋਰ ਜਾਣੇ ਆਉਣ।
ਵਾਹਿਗੁਰੂ ਜੀ। ਠੀਕ ਹੈ ਜੀ। ਲਓ ਜੀ, ਹੋ ਗਈ ਹੈ thali, ਸਟਾਰਟਿੰਗ ਹੋ ਗਈ ਹੈ। ਰਸ਼ ਦੇਖੋ ਪਹਿਲੇ, ਸਭ ਤੋਂ ਪਹਿਲੇ ਸੰਗਤਾਂ ਦੇਖੋ, ਰਸ਼ ਨਹੀਂ ਕਵਾਂਗਾ, ਸੰਗਤਾਂ ਕਵਾਂਗਾ, ਜਿਹੜੀ ਤੇਰਾਂ ਤਰੀਕ ਵਾਲੇ ਦਿਨ ਸਪੈਸ਼ਲ ਆਈਆਂ ਮੈਂ ਪਹਿਲਵਾਨ ਜੀ ਕੋ, ਹੈ ਨਾ, ਸਪੈਸ਼ਲ ਤੇਰਾਂ ਰੁਪਏ ਦੀ thali ਟਰਾਈ ਕਰਨ।
ਤਿੰਨ ਨੰਬਰ ਘਿਓ ਲਾਈ ਜਾਓ ਉਧਰ।
ਤੇ ਹੁਣ ਉਹਨਾਂ ਕੋ ਖਾ ਕੇ ਅਸੀਂ ਰਿਵਿਊ ਵੀ ਲਵਾਂਗੇ ਕਿ ਤੇਰਾਂ ਵੀ thali ਚ ਵਾਹਿਗੁਰੂ ਦੀ ਕਿਰਪਾ ਨਾਲ ਸਵਾਦ ਉਹ ਹੈ ਜੋ ਡੇਲੀ ਸੱਠ ਰੁਪਏ ਦੀ thali ਦਿੰਦੇ। ਭਾਜੀ, ਕਿੰਨੀਆਂ ਪਲੇਟਾਂ ਲੈ ਚੱਲੇ?
ਪੰਜ ਪਲੇਟਾਂ ਜੀ।
ਪੰਜ ਪਲੇਟਾਂ।
ਹਾਂਜੀ।
ਠੀਕ ਹੈ ਭਾਜੀ। ਤੇ ਭਾਜੀ, ਪੰਜ ਪਲੇਟਾਂ ਇੱਥੇ ਹੀ ਖਾਣੀਆਂ ਜੇ,
ਨਹੀਂ ਸਰ, ਘਰ ਲਿਜਾਵਾਂਗੇ, ਸਾਰਿਆਂ ਨੂੰ ਖਵਾਵਾਂਗੇ।
ਘਰ ਜਾ ਕੇ ਸਾਰਿਆਂ ਨੂੰ ਖਵਾਓਗੇ? ਭਾਜੀ, ਅੱਜ ਕਿੰਨੇ ਵਜੇ ਤੱਕ ਚੱਲੇਗਾ ਲੰਗਰ? ਅੱਜ ਮੈਂ ਲੰਗਰ ਕਵਾਂਗਾ, ਲੰਗਰ ਮਹਾਰਾਜ।
ਇਹ ਜੀ ਮਹਾਰਾਜ ਦੀ ਇੱਛਾ ਤੱਕ ਹੈ ਜੀ, ਅਸੀਂ ਕੁਝ ਨਹੀਂ ਕਹਿ ਸਕਦੇ ਜੀ,
ਅੱਛਾ ਜੀ, ਮਤਲਬ ਭਾਵੇਂ ਦਸ, ਗਿਆਰਾਂ, ਬਾਰਾਂ ਜਿੰਨੇ ਮਰਜ਼ੀ ਵੱਜ ਜਾਣ।
ਜਿੰਨੇ ਮਰਜ਼ੀ ਭਾਈ ਵੀਡੀਓ 'ਚ ਕਮੈਂਟ ਕਰਦੇ ਆ ਤੇਰਾਂ ਦਾ ਸਿਸਟਮ ਨਹੀਂ ਸਹੀ ਇਦਾਂ।
ਠੀਕ ਹੈ। ਅੱਛਾ, ਕਿਉਂ ਤੇਰਾਂ ਸਿਸਟਮ ਕਿਉਂ ਨਹੀਂ ਸਹੀ?
ਬਸ ਇਹ ਹੈ ਜੀ, ਤੁਹਾਨੂੰ ਪਤਾ ਇੰਨੀ ਦੁਨੀਆ ਆ ਰਹੀ ਆ ਤੇ ਸਾਰਿਆਂ ਨੂੰ ਬਖਸ਼ੀ, ਤਾਂ ਵੀ ਲੋਕੀ ਕਹਿੰਦੇ ਆ ਕਮੈਂਟ ਦੇ ਵਿੱਚ ਆ ਕੇ ਕਿ ਤੇਰਾਂ ਦਾ ਸਿਸਟਮ ਨਹੀਂ ਸਹੀ, ਵਧੀਆ ਨਹੀਂ ਕਰਦੇ ਜੇ।
ਤੇ ਹਿੰਮਤ ਵਾਹਿਗੁਰੂ ਨੇ ਬਖਸ਼ੀ ਹੈ, ਤੇਰਾਂ ਲੰਗਰ ਹਰ ਕਿਸੇ ਕੋਲ ਲਵਾਂਦਾ ਨਹੀਂ ਈਸ਼ਵਰ। ਹਾਂ, ਅੱਛਾ,
ਬਾਕੀ ਜੋ ਵੀ ਹੈ ਇਹ ਤੁਹਾਡੇ ਸਾਹਮਣੇ ਜੇ, ਇੰਨੇ ਰਸ਼ ਦੇ ਵਿੱਚ ਆਪਾਂ ਚਲੋ ਫਿਰ ਵੀ ਜਿੰਨਾ ਕੁ ਕਰ ਸਕਦੇ ਕਰੀਦਾ।
ਠੀਕ ਹੈ ਜੀ। ਮੈਂ ਕਹਿੰਦਾ ਈਸ਼ਵਰ ਹਰ ਕਿਸੇ ਨੂੰ ਹੁਕਮ ਨਹੀਂ ਬਖਸ਼ਿਆ ਤੇਰਾਂ ਤਰੀਕ ਨੂੰ ਤੇਰਾਂ ਦਾ ਲੰਗਰ ਲਾਉਣ ਦਾ, ਤੇ ਈਸ਼ਵਰ ਤੁਹਾਨੂੰ ਤੁਹਾਨੂੰ ਇਹ ਸੇਵਾ ਤੁਹਾਨੂੰ ਇਹ ਸੇਵਾ ਈਸ਼ਵਰ ਨੇ ਬਖਸ਼ੀ ਹੈ।
ਹਾਂਜੀ ਭਾਜੀ, ਕਰਨ ਵਾਲੇ ਕਰਨ ਵਾਲੇ ਮਹਾਰਾਜ ਆ, ਇਹ ਬਸ ਮਹਾਰਾਜ ਨੇ ਬਖਸ਼ੀ ਹੈ ਜੀ ਤੇ ਕਰੀ ਜੰਨੇ ਪਏ ਆ।
ਹਾਂ, ਬਿਲਕੁਲ ਜੀ, ਬਿਲਕੁਲ।
ਅਸੀਂ ਤੇ ਇੰਨਾ ਕਹਿਣਾ ਚਾਹਾਂਗੇ ਵੀ ਲੋਕੀ ਉਹ ਵੀ ਬੰਦੇ ਬੈਠੇ ਆ ਵੀ ਜਿਹੜੇ ਲੁੱਟਾਂ ਖੋਹਾਂ ਕਰਦੇ ਆ, ਠੀਕ ਆ।
ਹਾਂ, ਵਾਹਿਗੁਰੂ ਜੀ। ਹਾਂ,
ਅਸੀਂ ਤੇ ਫੇਰ ਮਹਾਰਾਜ ਦੇ ਨਾਂ ਲੈ ਕੇ ਤੇ ਅਸੀਂ ਕੰਮ ਕਰ ਰਹੇ ਆ ਤੇ ਤੇਰਾਂ ਤਰੀਕ ਦੇ ਵਿੱਚ ਆਪਾਂ ਸੇਵਾ ਵੀ ਕਰ ਰਹੇ ਆ।
ਬਿਲਕੁਲ ਜੀ। ਇਹ ਚੋਂ ਬਚਦਾ ਕੀ, ਕੁਝ ਸੋਚਿਆ ਬਚਦਾ ਕੀ ਪੈਂਦਾ ਪਤਾ ਕੁਝ?
ਤੇ ਸਾਨੂੰ ਭਾਜੀ ਤੁਹਾਨੂੰ ਲੱਗਦਾ ਇਹਦੇ 'ਚ ਕੁਛ ਬਚ ਸਕਦਾ? ਬਚਦਾ ਭਾਜੀ ਇਹਦੇ ਵਿੱਚੋਂ ਸਿਰਫ ਇਹੋ ਹੈ ਜੋ ਲੋਕਾਂ ਦੇ ਮੂੰਹਾਂ ਦੇ ਵਿੱਚੋਂ ਸੀਸਾਂ ਨਿਕਲਦੀਆਂ, ਇਹ ਉਹ ਸੀਸਾਂ ਬਚਦੀਆਂ ਜੀ।
ਬਚ ਕੀ ਬਚਦਾ? ਹਾਂਜੀ ਹਾਂਜੀ, ਉਹੀਓ ਬਚ ਰਹੀ ਹੈ ਜੀ।
ਹਾਂਜੀ
ਠੀਕ, ਅਸਲੀ ਅਸਲੀ ਸੇਵਾ ਵੀ ਹੋਈ ਹੈ ਜੀ, ਅਸਲੀ ਧੰਨ ਵੀ ਉਹੀ ਹੋਗਾ ਜੀ। ਲੰਗਰ ਦਾ ਸੇਵਨ ਕਰਨ ਲਈ ਲੋਕਾਂ ਨੂੰ ਤੇਰਾਂ ਤਰੀਕ ਵਾਲੇ ਦਿਨ, ਹਰ ਤੇਰਾਂ ਹੀ ਤੇਰਾਂ ਨਾ, ਤੇ ਕਿੱਥੇ ਆਉਣਾ ਪਏਗਾ?
ਹਾਂਜੀ। ਇਹ ਭਾਜੀ ਹਰ ਤੇਰਾਂ ਨੂੰ ਤੁਹਾਨੂੰ ਆਉਣਾ ਪਏਗਾ ਹਕੀਮਾ ਗੇਟ ਇਨਸਾਈਡ, ਸਾਹਮਣੇ ਮੁਹੱਲਾ ਕਲੀਨਿਕ ਆ, ਉਹਦੇ ਬਿਲਕੁਲ ਸਾਹਮਣੇ ਪਹਿਲਵਾਨ ਕੁਲਚਾ ਐਂਡ ਸਨੈਕਸ ਕੋਰਨਰ, ਠੀਕ ਹੈ।
ਠੀਕ ਹੈ, ਠੀਕ ਠੀਕ ਹੈ ਜੀ, ਠੀਕ ਹੈ ਜੀ,
ਤੇ ਇੱਕ ਬੇਨਤੀ ਹੋਰ ਕਰਨਾ ਚਾਹਾਂਗਾ ਕਿ ਸਿਰਫ ਆਪਾਂ ਇਹ ਨਾ ਸੋਚੀਏ ਕਿ ਅਸੀਂ ਤੇਰਾਂ ਨੂੰ ਹੀ ਜਾਈਏ, ਅੱਗੇ ਪਿੱਛੇ ਵੀ ਸਾਡੇ ਕੋਲ ਜ਼ਰੂਰ ਆਓ ਵੀ ਜਿਹੜੀ ਅਸੀਂ ਇਹ ਸੇਵਾ ਜਾਰੀ ਰੱਖ ਸਕੀਏ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ, ਬਿਲਕੁਲ ਬਿਲਕੁਲ। ਲੋਕਾਂ ਦਾ ਰੋਜ਼ ਯੋਗਦਾਨ ਹੋਏਗਾ, ਠੀਕ ਹੈ ਨਾ?
ਹਾਂਜੀ
ਰੋਜ਼ ਤੁਸੀਂ ਕਮਾਓਗੇ ਤੇ ਫਿਰ ਅੱਗੇ ਵੰਡੋਗੇ ਨਾ।
ਹਾਂਜੀ ਹਾਂਜੀ।
ਲੋਕਾਂ ਦਾ ਯੋਗਦਾਨ ਵੀ ਜ਼ਰੂਰੀ ਹੈ, ਯੋਗਦਾਨ ਹੀ ਕਿਹਾ ਜਾ ਸਕਦਾ ਵਾ।
ਇਹ ਲੋਕਾਂ ਦਾ ਯੋਗਦਾਨ ਹੋਏਗਾ ਭਾਜੀ ਤੇ ਅਸੀਂ ਕੁਝ ਕਰ ਸਕਦੇ ਹਾਂ।
ਡੇਲੀ ਰੋਜ਼ ਲੋਕਾਂ ਨੂੰ ਆਉਣਾ ਪਏਗਾ।
ਜੇਕਰ ਅਸੀਂ ਕਹੀਏ ਕਿ ਅੱਗੇ ਪਿੱਛੇ ਲੋਕ ਸਾਡੇ ਕੋਲ ਨਾ ਤੇ ਸਿਰਫ ਤੇਰਾਂ ਨੂੰ ਆ ਕੇ ਸਾਨੂੰ ਕਹਿਣ ਕਿ ਤੁਸੀਂ ਸੇਵਾ ਜੋ ਕਰ ਰਹੇ ਹੋ ਤੇ ਉਹੀ ਕਰੀ ਜਾਓ, ਤੇ ਸਾਡੇ ਘਰ ਵੀ ਬਾਲ ਬੱਚੇ ਸਾਰੇ ਸਾਰੇ ਆ ਭੈਣ ਭਰਾ ਲੱਗੇ ਕੰਮ ਕਰ ਰਹੇ ਆ, ਠੀਕ ਹੈ ਜੀ।
ਹਾਂਜੀ, ਬਿਲਕੁਲ ਬਿਲਕੁਲ।
ਅਸੀਂ ਸਿਰਫ ਇਹੋ ਕਹਿੰਦੇ ਆ ਵੀ ਸਾਰੇ ਭੈਣ ਭਰਾ ਅੱਗੇ ਪਿੱਛੇ ਵੀ ਆਓ, ਜੋ ਰੇਟ ਅਸੀਂ ਤੁਹਾਨੂੰ ਦੇ ਰਹੇ ਆ ਸੱਠ ਰੁਪਏ ਦੀ ਦੇਸੀ ਘਿਓ ਦੀ thali ਪੂਰੇ ਅੰਮ੍ਰਿਤਸਰ ਸ਼ਹਿਰ 'ਚ ਨਹੀਂ ਮਿਲੇਗੀ, ਪੂਰੇ ਪੰਜਾਬ 'ਚ ਨਹੀਂ ਮਿਲੇਗੀ।
ਹਾਂ ਹਾਂ ਹਾਂ
ਸਿਰਫ ਇਹੋ ਹੀ ਹੈ ਕਿ ਅਸੀਂ ਨਾ ਹੀ ਕਿਸੇ ਨੂੰ ਨਹੀਂ ਕਹੀਦਾ ਕਿ ਸਾਡੇ ਕੋਲ ਆ ਕੇ ਸਾਨੂੰ ਸੇਵਾ ਪਾ ਕੇ ਜਾਓ ਜਾਂ ਕੁਛ, ਅਸੀਂ ਆਪਣੀ ਕਮਾਈ।
ਹਾਂ ਹਾਂਜੀ।
ਚੋਂ ਦਸਵੰਧ ਕੱਢ ਕੇ ਇਹ ਸਿਰਫ ਸੇਵਾ ਚਾਲੂ ਕੀਤੀ, ਲੰਗਰ ਚਾਲੂ ਕੀਤਾ।
ਹਾਂ ਜੀ,
ਬਾਕੀ ਸਾਡੇ ਕਈ ਭੈਣ ਭਰਾ ਇਹੋ ਜਿਹੇ ਵੀ ਹੈਗੇ ਆ ਜਿਹੜੇ ਸਾਨੂੰ ਕਹਿੰਦੇ ਆ ਵੀ ਸਾਡੇ ਕੋਲ ਸੇਵਾ ਲਓ।
ਠੀਕ ਹੈ,
ਚਲੋ ਜੋ ਜੋ ਉਹਨਾਂ ਦਾ ਬਣਦਾ ਉਹ ਦੇ ਕੇ ਵੀ ਜਾਂਦੇ ਆ, ਅਸੀਂ ਕਿਸੇ ਨੂੰ ਨਾਰਾਜ਼ ਨਹੀਂ ਕਰੀਦਾ।
ਠੀਕ ਹੈ ਜੀ। ਵਾਹਿਗੁਰੂ, ਮੈਂ ਇੱਕੋ ਗੱਲ ਜਾਵਾਂਗਾ।
ਪਰ ਆਪਾਂ ਇਹੋ ਕਵਾਂਗੇ ਕਿ ਇੱਕ ਵਾਰ ਸਾਡੇ ਕੋਲ ਜੇਕਰ ਤੁਸੀਂ ਤੇਰਾਂ ਨੂੰ ਆਉਂਦੇ ਜੇ ਸਾਰੇ ਭੈਣ ਭਰਾ, ਤੇ ਆਪਣੇ ਕੋਲ ਅੱਗੇ ਪਿੱਛੇ ਵੀ ਜ਼ਰੂਰ ਆਓ ਤੇ ਆਪਣੇ ਭਰਾ ਨੂੰ, ਛੋਟੇ ਭਰਾ ਨੂੰ, ਵੱਡੇ ਭਰਾ ਲਾ ਲਓ ਜਾਂ ਛੋਟਾ ਲਾ ਲਓ, ਤੇ ਸੇਵਾ ਦਾ ਮੌਕਾ ਜ਼ਰੂਰ ਦਿਓ।
ਹਾਂਜੀ ਹਾਂਜੀ, ਠੀਕ ਹੈ ਜੀ। ਇਹ ਦੇਖੋ ਜੀ, ਸਾਰੇ ਲੰਗਰ ਦਾ ਸੇਵਨ ਕਰਦੇ ਪਏ ਜੇ, ਲੰਗਰ ਛਕਦੇ ਪਏ ਜੇ ਤੇਰਾਂ ਤਰੀਕ ਵਾਲੇ ਦਿਨ, ਉਹ ਵੀ ਤੇਰਾਂ ਰੁਪਏ ਵਿੱਚ। ਕਿਹੋ ਜਿਹਾ ਲੱਗਾ ਦੱਸੋ ਪਹਿਲੇ? ਸੱਚੀ ਤੇਰਾਂ ਦਾ ਸਵਾਦ ਵਧੀਆ?
ਬਹੁਤ ਸਵਾਦ ਲੱਗਿਆ ਸਾਨੂੰ।
ਬਹੁਤ ਸਵਾਦ। कैसा लगा?
ਬਹੁਤ ਅੱਛਾ ਸੀ।
बहुत अच्छा ਸੀ। कैसा लगा ਕੁੜੀ? आपने कहा था बहुत बहुत अच्छा, ਬਹੁਤ ਵਧੀਆ ਲੱਗਾ।
ਅੱਛਾ ਲੱਗਾ। ਬਹੁਤ ਵਧੀਆ।
ਤੇਰਾਂ ਰੁਪਏ ਵਿੱਚ ਤੇਰਾਂ ਲੰਗਰ ਵਧੀਆ ਲੱਗਾ।
ਹਾਂਜੀ, ਬਹੁਤ ਵਧੀਆ ਲੱਗਿਆ।
ਇਹ ਕਰੀਮ ਵੇਖ ਲਓ ਕਿਹੜੀ ਹੈਗੀ ਜੇ,
ਅੱਛਾ, ਮਦਰ ਡੈਰੀ ਸਭ ਤੋਂ ਉੱਚਾ ਬ੍ਰਾਂਡ ਹੈਗਾ ਜੀ। ਤੇ ਤੇ ਪੈਕਿੰਗ ਪੈਕਿੰਗ ਵੀ ਕਰਾ ਸਕਦੇ ਸੀ?
ਮਦਰ ਡੇਅਰੀ ਦੀ ਕਰੀਮ ਹੈਗੀ ਜੇ। ਨਹੀਂ ਭਾਜੀ, ਪੈਕਿੰਗ ਨਹੀਂ ਹੋਏਗੀ।
ਹਾਂ,
ਤੇਰਾਂ ਤਰੀਕ ਨੂੰ ਸਿਰਫ ਇਹ ਖਲੋ ਕੇ ਆ, ਵੇਖ ਲਓ ਟੇਬਲ ਲੱਗੇ ਆ, ਇੱਦਾਂ ਹੀ ਸਾਰੇ ਖਲੋ ਕੇ ਖਾ ਸਕਦੇ ਫੈਮਿਲੀ ਨਾਲ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਮਤਲਬ ਕਿ ਖਾਣ ਵੇਲੇ ਤੁਸੀਂ ਭਾਵੇਂ ਵੀਹ ਥਾਲੀਆਂ ਲੈ ਲਓ, ਪਰ ਪੈਕਿੰਗ ਨਹੀਂ ਅਸੀਂ ਕਰ ਸਕਦੇ ਕਿਉਂਕਿ ਇੰਨੀ ਸੰਗਤ ਵਿੱਚ ਪੈਕਿੰਗ ਹੋ ਹੀ ਨਹੀਂ ਸਕਦੀ।
ਤੇ ਖਾਣਾ ਵੀ, ਹਾਂ, ਠੀਕ ਹੈ ਜੀ।
ਜੇ ਪੈਕਿੰਗ ਕਰਨ ਲੱਗ ਪਾਂਗੇ ਤਾਂ ਖਾਣ ਵਾਲੀ ਸੰਗਤ ਤੇ ਉੱਦਾਂ ਹੀ ਵਾਂਝੀ ਰਹਿ ਜਾਏਗੀ।
ਤੇ ਬਾਕੀ ਠੀਕ ਹੈ ਜੀ, ਤੁਸੀਂ ਵੀ ਸਾਰੇ ਜ਼ਰੂਰ ਪਹੁੰਚੋ ਤੇਰਾਂ ਦੀ ਤਰੀਕ, ਤੇਰਾਂ ਤਰੀਕ ਨੂੰ ਹੀ ਨਹੀਂ ਖਾਲੀ, ਬਲਕਿ ਅੱਗੇ ਪਿੱਛੇ ਜ਼ਰੂਰ ਪਹੁੰਚਣਾ।
ਜ਼ਰੂਰ।
ਭਰਾ ਨੂੰ ਵੱਧ ਚੜ੍ਹ ਕੇ ਸਹਿਯੋਗ ਦੇਣਾ। ਭਰਾ ਕੋਈ ਪੈਸੇ ਨਹੀਂ ਮੰਗਦਾ, ਬਲਕਿ ਇਹ ਸੇਵਾ ਕਰਦਾ ਪਿਆ ਵਾ, ਤੇ ਸੇਵਾ ਤੁਹਾਡਾ ਸਹਿਯੋਗ ਹੈ। ਇਹ ਰੋਜ਼ ਇਹਨਾਂ ਕੋਲ ਆਓ, ਇਹਨਾਂ ਸਪੈਸ਼ਲ thali ਟਰਾਈ ਕਰੋ, ਇਹਨਾਂ ਸਵੇਰੇ ਕੁਲਚਾ ਟਰਾਈ ਕਰੋ, ਤੇ ਤੇਰਾਂ ਤਰੀਕ ਨੂੰ ਵੀ ਜ਼ਰੂਰ ਪਹੁੰਚੋ।
ਇੱਕ ਗੱਲ ਹੋਰ ਭਾਜੀ, ਅਸੀਂ ਇਹ ਵੀ ਕਹਿੰਦੇ ਆ ਕਿ ਜਿਹੜੀ ਸੱਠ ਦੀ ਸਾਡੀ thali ਤੁਸੀਂ ਖਾਣ ਆਉਂਦੇ ਜੇ, ਜੇਕਰ ਤੁਹਾਨੂੰ ਕਿਸੇ ਚੀਜ਼ ਦੀ ਕਮੀ ਲੱਗਦੀ ਆ, ਅਸੀਂ ਇੱਕ ਰੁਪਈਆ ਵੀ ਨਹੀਂ ਲਵਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਜੋ ਵੀ ਹੈ, ਜੇਕਰ ਕਿਸੇ ਚੀਜ਼ ਦੀ ਕਮੀ ਲੱਗਦੀ ਤੁਸੀਂ ਸਾਨੂੰ ਕਹਿ ਦਿਓ ਕਿ ਸਾਨੂੰ ਇਹ ਚੀਜ਼ ਪਸੰਦ ਨਹੀਂ, ਕਮੀ ਲੱਗੀ ਸਾਨੂੰ, ਅਸੀਂ ਇੱਕ ਰੁਪਈਆ ਵੀ ਨਹੀਂ ਲਵਾਂਗੇ।
ਠੀਕ ਹੈ, ਠੀਕ ਹੈ ਜੀ, ਠੀਕ।